ਤਾਂ ਇਸ ਵੇਲੇ ਦੀ ਅਹਿਮ ਖਬਰ, ਇਸ ਵੇਲੇ ਦੀ ਵੱਡੀ ਅਪਡੇਟ ਜਿਹੜੀ ਹੈ CANADA ਤੋਂ ਸਾਹਮਣੇ ਆ ਰਹੀ ਹੈ। ਜਿੰਨੇ ਭਾਰਤੀ ਜਿਹੜੇ CANADA ਦੇ ਵਿੱਚ ਰਹਿ ਰਹੇ ਨੇ, ਦੱਸਿਆ ਜਾ ਰਿਹਾ ਕਿ ਉਹਨਾਂ ਨੂੰ ਲੈ ਕੇ ਇੱਕ ਡੇਟਾ ਸਾਹਮਣੇ ਆਇਆ ਹੈ, ਇੱਕ ਵੱਡਾ ਖੁਲਾਸਾ ਜੋ ਹੈ ਇਸ ਵਿੱਚ ਹੋਇਆ। ਜਿੰਨੇ ਵੀ CANADA ਦੇ ਵਿੱਚ ਭਾਰਤੀ ਲੋਕ ਰਹਿ ਰਹੇ ਨੇ, ਉਹਨਾਂ ਵਿੱਚੋਂ ਕਾਫੀ ਸਾਰੇ ਜਿਹੜੇ ਲੋਕ ਨੇ ਉਹ AMERICA ਦਾ ਰੁਖ ਕਰ ਰਹੇ ਨੇ, ਲੇਕਿਨ ਦੱਸਿਆ ਜਾ ਰਿਹਾ ਕਿ ਗੈਰ ਕਾਨੂੰਨੀ ਤਰੀਕੇ ਦੇ ਨਾਲ, ਨਜਾਇਜ਼ ਤਰੀਕੇ ਦੇ ਨਾਲ ਉਹ AMERICA ਦੇ ਵਿੱਚ ਐਂਟਰੀ ਮਾਰ ਰਹੇ ਨੇ। ਬਿਨਾਂ ਪੇਪਰਸ ਦੇ, ਬਿਨਾਂ ਡਾਕੂਮੈਂਟਸ ਦੇ ਜਿਹੜੇ ਭਾਰਤੀ ਨੇ, ਜਿਹੜੇ CANADA ਦੇ ਵਿੱਚ ਰਹਿੰਦੇ ਨੇ, ਉਹ AMERICA ਦਾ ਰੁਖ ਕਰ ਰਹੇ ਨੇ। ਤੇ ਜੇਕਰ ਅਸੀਂ ਗੱਲ ਕਰੀਏ ਤਾਂ ਬਹੁਤ ਵੱਡੀ ਗਿਣਤੀ ਵਿੱਚ ਜਿਹੜੇ ਲੋਕ ਨੇ ਉਹ ਨਜਾਇਜ਼ ਤਰੀਕੇ ਦੇ ਨਾਲ ਇੱਥੇ CANADA ਦੇ ਵਿੱਚ ਜਿਹੜੇ ਰਹਿੰਦੇ ਨੇ, ਉਹ AMERICA ਦਾ ਰੁਖ ਕਰ ਰਹੇ ਨੇ। ਤੇ ਦੱਸਿਆ ਜਾ ਰਿਹਾ ਕਿ ਗਿਣਤੀ ਜੇਕਰ ਅਸੀਂ ਸੁਣਾਂਗੇ, ਜੇਕਰ ਗਿਣਤੀ ਤੁਹਾਨੂੰ ਦੱਸਦੀ ਤਾਂ ਹੋਸ਼ ਉਡਾਣ ਵਾਲੀ ਜਿਹੜੀ ਗਿਣਤੀ ਹੈ ਉਹ ਸਾਹਮਣੇ ਆ ਰਹੀ ਹੈ। ਉੱਥੇ ਹੀ ਜੇਕਰ ਗੱਲ ਕਰੀਏ ਤਾਂ ਜਿਹੜੇ ਭਾਰਤੀ CANADA ਦੇ ਵਿੱਚ ਰਹਿ ਰਹੇ ਨੇ, ਉਹਨਾਂ ਵੱਲੋਂ ਇਹ ਕਿਹਾ ਜਾ ਰਿਹਾ ਕਿ ਉੱਥੇ ਜੋ AMERICA ਵਿੱਚ ਉਹਨਾਂ ਦਾ ਭਵਿੱਖ ਬਹੁਤ ਵਧੀਆ ਹੈ, ਇੱਥੇ ਭਵਿੱਖ ਨਹੀਂ ਰਿਹਾ। ਇਸ ਕਰਕੇ ਉਹਨਾਂ ਵੱਲੋਂ ਇਹ ਕਦਮ ਚੱਕੇ ਜਾ ਰਹੇ ਨੇ। ਲੋਕ ਫੜੇ ਵੀ ਜਾਂਦੇ ਨੇ, ਲੇਕਿਨ ਉਸ ਤੋਂ ਬਾਅਦ ਵੀ ਲੋਕ ਜਿਹੜੇ ਨੇ ਕਿਤੇ ਨਾ ਕਿਤੇ ਰੁਕਣ ਦਾ ਨਾਮ ਨਹੀਂ ਲੈ ਰਹੇ, ਲਗਾਤਾਰ ਨਜਾਇਜ਼ ਤਰੀਕੇ ਦੇ ਨਾਲ AMERICA ਦੇ ਵਿੱਚ ਐਂਟਰੀ ਮਾਰ ਰਹੇ ਨੇ। ਤੇ ਨਾਲ ਇਹ ਵੀ ਦੱਸਿਆ ਜਾ ਰਿਹਾ ਹੈ ਕਿ CANADA ਤੋਂ ਵੱਡੀ ਗਿਣਤੀ ਦੇ ਵਿੱਚ ਭਾਰਤੀ ਬਿਨਾਂ ਡਾਕੂਮੈਂਟਸ ਦੇ ਪੈਦਲ ਹੀ AMERICA ਜਾ ਰਹੇ ਨੇ। ਇਹ ਸੰਖਿਆ ਉਮੀਦ ਨਾਲੋਂ ਵੀ ਜ਼ਿਆਦਾ ਵੱਧ ਗਈ ਹੈ। ਲੋਕਾਂ ਦੇ ਲਗਾਤਾਰ ਗੈਰ ਕਾਨੂੰਨੀ ਤਰੀਕੇ ਨਾਲ ਦਾਖਲ ਹੋਣ ਕਰਕੇ CANADA ਦੀ ਵੀਜ਼ਾ ਜਾਂਚ ਪ੍ਰਕਿਰਿਆ ਹੁਣ ਸਵਾਲਾਂ ਦੇ ਘੇਰੇ ਵਿੱਚ ਆ ਗਈ ਹੈ। ਇਸ ਤੋਂ ਇਲਾਵਾ ਅਜਿਹੀਆਂ ਖਬਰਾਂ ਵੀ ਸਾਹਮਣੇ ਆ ਰਹੀਆਂ ਨੇ ਕਿ CANADA ਦੀ ਯਾਤਰਾ ਕਰਨ ਵਾਲੇ ਯਾਤਰੀ ਅਜਿਹੀ ਯਾਤਰਾ ਕਰਦੇ ਨੇ ਕਿ ਉਹਨਾਂ ਨੂੰ ਯੂਕੇ ਵਿੱਚ ਹੀ ਰੁਕਣਾ ਪਵੇ। ਇਸ ਤੋਂ ਬਾਅਦ ਉਹਨਾਂ ਵੱਲੋਂ ਯੂਕੇ ਵਿੱਚ ਸ਼ਰਨ ਲੈਣ ਦੇ ਮਾਮਲੇ ਵੀ ਵਧਦੇ ਜਾ ਰਹੇ ਨੇ। AMERICA Customs and Border Protection ਯਾਨੀ ਕਿ CBP ਦੇ ਤਾਜ਼ਾ ਅੰਕੜੇ ਦੇ ਅਨੁਸਾਰ ਜੇਕਰ ਗੱਲ ਕਰੀਏ ਤਾਂ ਇਸ ਸਾਲ ਜੂਨ ਦੇ ਵਿੱਚ 5152 ਭਾਰਤੀ ਬਿਨਾਂ ਡਾਕੂਮੈਂਟਸ ਦੇ, ਬਿਨਾਂ ਦਸਤਾਵੇਜ਼ਾਂ ਦੇ CANADA ਤੋਂ ਪੈਦਲ ਹੀ ਚੱਲ ਕੇ AMERICA ਦੇ ਵਿੱਚ ਵੜ ਗਏ ਨੇ। ਉੱਥੇ ਜੇਕਰ ਗੱਲ ਕਰੀਏ ਦਸੰਬਰ 2023 ਤੋਂ CANADA ਤੋਂ AMERICA ਵਿੱਚ ਦਾਖਲ ਹੋਣ ਵਾਲੇ ਭਾਰਤੀਆਂ ਦੀ ਗਿਣਤੀ ਜੇਕਰ ਹਰ ਮਹੀਨੇ ਦੀ ਗਿਣਤੀ ਦੇ ਹਿਸਾਬ ਨਾਲ ਵੇਖਿਆ ਜਾਵੇ ਤਾਂ ਮੈਕਸੀਕੋ ਸਰਹੱਦ ਤੋਂ ਦਾਖਲ ਹੋਣ ਵਾਲੇ ਭਾਰਤੀਆਂ ਦੀ ਗਿਣਤੀ ਤੋਂ ਕਿਤੇ ਜ਼ਿਆਦਾ ਵੱਧ ਚੁੱਕੀ ਹੈ। CANADA ਤੇ AMERICA ਵਿਚਕਾਰ 9000 ਕਿਲੋਮੀਟਰ ਦਾ ਬਾਰਡਰ ਹੈ। ਇਹ ਦੁਨੀਆ ਦਾ ਸਭ ਤੋਂ ਵੱਡਾ ਬਾਰਡਰ ਮੰਨਿਆ ਜਾਂਦਾ ਹੈ। ਸਭ ਤੋਂ ਲੰਮੀ ਤੇ ਸਭ ਤੋਂ ਖੁੱਲ੍ਹੀ ਸਰਹੱਦ ਹੈ, ਜੋ ਮੈਕਸੀਕੋ AMERICA ਸਰਹੱਦ ਦੀ ਲੰਬਾਈ ਤੋਂ ਵੀ ਦੁੱਗਣੀ ਹੈ। ਉੱਥੇ ਜੇਕਰ ਗੱਲ ਕਰੀਏ, ਉਸ ਤੋਂ ਬਾਅਦ ਵੀ ਲੋਕਾਂ ਵੱਲੋਂ ਲਗਾਤਾਰ AMERICA ਦਾ ਰੁਖ ਕੀਤਾ ਜਾ ਰਿਹਾ, ਨਜਾਇਜ਼ ਤਰੀਕੇ ਦੇ ਨਾਲ AMERICA ਦਾ ਰੁਖ ਕੀਤਾ ਜਾ ਰਿਹਾ ਹੈ। AMERICA ਦੇ CBP data ਦੇ ਅਨੁਸਾਰ ਇਸ ਸਾਲ ਜਨਵਰੀ ਤੋਂ ਜੂਨ ਦੇ ਵਿਚਕਾਰ ਅਮਰੀਕੀ ਸੀਮਾ ਤੇ ਫੜੇ ਗਏ ਭਾਰਤੀਆਂ ਦੀ ਹਰ ਮਹੀਨੇ ਔਸਤ ਸੰਖਿਆ 2024 ਦੀ ਜੇਕਰ ਗੱਲ ਕਰੀਏ ਤਾਂ 2548 ਤੋਂ 47% ਵੱਧ ਕੇ 3733 ਹੋ ਗਈ ਹੈ। 2021 ਵਿੱਚ ਇਹ ਸਿਰਫ 282 ਸੀ, ਜਿਸ ਵਿੱਚ 13 ਗੁਣਾ ਤੱਕ ਹੁਣ ਉਛਾਲ ਵੇਖਣ ਨੂੰ ਮਿਲਿਆ। ਜੀ ਹਾਂ, ਇਸ ਸਾਲ ਜਨਵਰੀ ਤੋਂ ਜੂਨ ਦੇ ਵਿਚਕਾਰ AMERICA ਤੇ ਅਮਰੀਕੀ ਸੀਮਾ ਤੇ ਇਹ ਫੜੇ ਗਏ ਭਾਰਤੀਆਂ ਦੀ ਗਿਣਤੀ ਹੈ। ਉੱਥੇ ਜੇਕਰ ਗੱਲ ਕਰੀਏ ਤਾਂ AMERICA ਵਿੱਚ ਵੱਡੀ ਗਿਣਤੀ ਵਿੱਚ ਭਾਰਤੀ ਰਹਿ ਰਹੇ ਨੇ, ਜੋ ਉੱਥੇ ਕਾਨੂੰਨੀ ਤੌਰ ਤੇ ਵਸ ਚੁੱਕੇ ਨੇ, ਤੇ ਇਹਨਾਂ ਭਾਰਤੀਆਂ ਦਾ AMERICA ਵਿੱਚ ਆਰਥਿਕ ਦਬਦਬਾ ਬਹੁਤ ਖਾਸ ਹੈ। ਬੋਸਟਨ ਕੰਸਲਟਿੰਗ ਗਰੁੱਪ ਦੇ ਇੱਕ ਤਾਜ਼ਾ ਅਧਿਐਨ ਵਿੱਚ ਅੰਦਾਜ਼ਾ ਲਗਾਇਆ ਗਿਆ ਕਿ ਭਾਰਤੀ ਅਮਰੀਕੀ ਕੁੱਲ AMERICA ਦੀ ਆਬਾਦੀ ਦਾ 1.5% ਨੇ, ਪਰ ਉਹ ਸਾਰੇ ਇਨਕਮ ਟੈਕਸ ਅਦਾ ਕਰਨ ਵਾਲਿਆਂ ਦਾ 5 ਤੋਂ 6% ਭੁਗਤਾਨ ਕਰਦੇ ਨੇ। ਇਸ ਦੌਰਾਨ ਯੂਕੇ ਦੀਆਂ ਬੰਦਰਗਾਹਾਂ ਤੇ ਸ਼ਰਨ ਲੈਣ ਦੀ ਇੱਛਾ 'ਚ ਪੁੱਜੇ ਭਾਰਤੀਆਂ ਦੀ ਗਿਣਤੀ ਵੀ ਲਗਾਤਾਰ ਵਧਦੀ ਜਾ ਰਹੀ ਹੈ। ਇਸ ਦੌਰਾਨ ਯੂਕੇ ਦੀਆਂ ਬੰਦਰਗਾਹਾਂ ਤੇ ਸ਼ਰਨ ਲੈਣ ਦੀ ਇੱਛਾ 'ਚ ਪੁੱਜੇ ਭਾਰਤੀਆਂ ਦੀ ਗਿਣਤੀ ਵੀ ਲਗਾਤਾਰ ਵਧਦੀ ਜਾ ਰਹੀ ਹੈ। 2021 ਦੀ ਜੇਕਰ ਗੱਲ ਕਰੀਏ ਤਾਂ ਗਿਣਤੀ 495 ਸੀ, ਜੋ 2022 ਦੇ ਵਿੱਚ ਵੱਧ ਕੇ 1170 ਹੋ ਗਈ ਤੇ ਸੰਖਿਆ 2023 ਦੇ ਵਿੱਚ 1391 ਤੱਕ ਪਹੁੰਚ ਗਈ। ਤੇ ਜੇਕਰ ਇਸ ਸਾਲ ਦੀ 2024 ਦੀ ਗੱਲ ਕਰੀਏ ਤਾਂ ਜੂਨ ਤੱਕ 475 ਸ਼ਰਨ ਮੰਗਣ ਵਾਲੇ ਯੂਕੇ ਦੀਆਂ ਬੰਦਰਗਾਹਾਂ ਤੇ ਪਹੁੰਚੇ ਨੇ। ਹੁਣ ਦੱਸਦੇ ਹਾਂ ਕਿ CANADA ਨੇ ਇਸ ਤੇ ਕੀ ਕਿਹਾ। AMERICA ਤੇ ਯੂਕੇ ਦੋਵਾਂ ਨੇ ਹੀ CANADA ਨੂੰ ਆਪਣੀਆਂ ਪਰੇਸ਼ਾਨੀਆਂ ਦੇ ਬਾਰੇ ਦੱਸ ਦਿੱਤਾ ਹੈ। ਰਿਪੋਰਟ ਦੇ ਮੁਤਾਬਿਕ AMERICA ਨੇ ਵੀਜ਼ਾ ਜਾਂਚ ਪ੍ਰਕਿਰਿਆ ਨੂੰ ਹੋਰ ਸਖਤ ਕਰਨ ਦੀ ਮੰਗ ਕੀਤੀ ਹੈ। Immigration, Refugees and Citizenship Canada ਯਾਨੀ ਕਿ IRCC ਦੇ ਬੁਲਾਰੇ ਨੇ ਕਿਹਾ ਕਿ IRCC ਇਸ ਸਮੇਂ AMERICA ਜਾਂ ਯੂਕੇ ਨਾਲ ਕਿਸੇ ਵੀ ਗੱਲਬਾਤ ਤੇ ਟਿੱਪਣੀ ਨਹੀਂ ਕਰ ਸਕਦੀ। CANADA ਇਹਨਾਂ ਗਤੀਵਿਧੀਆਂ ਪਿੱਛੇ ਨੈਟਵਰਕ ਨੂੰ ਸਮਝਣ ਦੀ ਕੋਸ਼ਿਸ਼ ਕਰ ਰਿਹਾ ਹੈ। ਯੂਕੇ ਦੇ ਗ੍ਰਹਿ ਮੰਤਰਾਲੇ ਨੇ ਕਿਹਾ ਕਿ ਉਹ ਇਸ ਗੱਲ ਦੇ ਲਈ ਵਚਨਬੱਧ ਨੇ ਕਿ ਸੁਵਿਧਾ ਦਾ ਦੁਰਉਪਯੋਗ ਨਾ ਕੀਤਾ ਜਾਵੇ।